ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar ਦੇ YouTube channel ਤੇ ਫਿਰ ਅਸੀਂ ਆਹਮੋ ਸਾਹਮਣੇ ਹੋਏ ਹਾਂ। ਤੇ ਅੱਜ ਪਿਆਰੇ ਦੋਸਤੋ, ਕਾਫੀ ਏਰੀਏ ਦੇ ਵਿੱਚ ਸਾਡੇ ਕੰਮ ਚੱਲਦਾ ਆ ਰਿਹਾ ਵਾ ਰੀਤੀ ਰਿਵਾਜ ਦੇ ਨਾਲ, ਜਿਹੜਾ ਹੱਥ ਦੇ ਨਾਲ ਆਪਾਂ DAP ਜਾਂ ਇਹ ਖਿਲਾਰਦੇ ਆ ਜਾਂ ਆਪਣਾ ਯੂਰੀਆ ਦਾ ਛੱਟਾ ਦਿੰਦੇ ਆ, ਕਿਸੇ ਵੀ ਤਰ੍ਹਾਂ ਨੈਨੋ ਯੂਰੀਆ, ਕੋਈ ਵੀ ਇਹ DAP ਵੀ ਆਉਂਦੀ ਜਿਹੜੀ ਆਪਣੀ ਬੋਤਲ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਆਪਾਂ ਸਪਰੇਅ ਕਰਨ ਵਿੱਚ ਸਾਨੂੰ ਦਿੱਕਤ ਆਉਂਦੀ ਆ, ਉਹਦੇ ਵਾਸਤੇ ਤੁਹਾਨੂੰ ਆਪਾਂ ਬੂਮ ਸਪਰੇਅ ਵਿਖਾਵਾਂਗੇ। ਸਾਡੇ ਏਅਰਪੋਰਟ ਤੋਂ ਰਾਜਾ ਸਾਂਸੀ ਤੋਂ ਅਗਲੇ ਬੰਨੇ ਪਿੰਡ ਆਉਂਦਾ ਵਾ ਭੱਖਾ ਹਰੀ ਸਿੰਘ, ਉੱਥੋਂ ਦੇ ਇੱਕ ਵੀਰ ਦੇ ਕੋਲ ਜਿਹੜਾ ਵਾ ਪੰਪ, ਇਹ ਆਪਣਾ ਸਿਸਟਮ ਪੰਪ ਵਾਲਾ ਸਪਰੇਅ ਸਿਸਟਮ ਲੱਗਾ ਬੂਮ ਦਾ। ਜਿਹੜੇ ਵੀਰ ਨੇ ਸਪਰੇਅ ਕਰਾਉਣੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦਾ। ਸਕਰੀਨ ਦੇ ਉੱਪਰ ਇਹਨਾਂ ਦਾ ਨਾਮ ਤੇ ਮੋਬਾਈਲ ਨੰਬਰ ਜਿਹੜਾ ਉੱਤੇ ਸ਼ੋਅ ਕਰ ਰਿਹਾ ਵਾ, ਤੁਸੀਂ ਵੇਖਦੇ ਰਹੋ। ਹੁਣ ਆਪਾਂ ਇਹਨੂੰ ਚਾਲੂ ਕਰਕੇ ਵੇਖਣ ਲੱਗੇ ਖੇਤਾਂ ਵਿੱਚ ਕਿਹੜੀ ਤਕਨੀਕ ਦੇ ਨਾਲ ਕਿਵੇਂ ਕਿਵੇਂ ਸਪਰੇਅ ਕਰਦੇ ਨੇ। ਇਹ ਕਿੰਨੀ ਜਗ੍ਹਾ ਖੜਦਾ ਵਾ?
ਇਹ ਖੜਦਾ ਜੀ 50 ਫੁੱਟ।
50 ਫੁੱਟ ਜਗ੍ਹਾ।
50 ਫੁੱਟ ਤੇ ਬਰਾਬਰ ਖੜਦਾ, ਜੇ ਕੋਈ 5-4 ਫੁੱਟ ਜਗ੍ਹਾ ਰਹਿੰਦੀ ਵੀ, ਫਿਰ ਸਾਈਡਾਂ ਤੇ ਗੰਨਾਂ ਲੱਗੀਆਂ, 5-7 ਫੁੱਟ ਜਗ੍ਹਾ ਉਹ ਵੀ ਲੈ ਜਾਂਦੀਆਂ। ਜੇ ਮੰਨ ਲਓ ਪਰਾਤ ਰਹਿ ਜਾਂਦੀ ਆ ਕੋਈ, ਤੇ ਇਹ ਨਹੀਂ ਵੀ ਦੁਬਾਰਾ ਆਉਣਾ ਪਊ ਤੁਹਾਨੂੰ। ਫਿਰ ਉਹ ਦੋ ਗੰਨਾਂ ਵੀ ਨਾਲ ਚਲਾ ਦਿੱਤੀਆਂ, ਫਿਰ 10 ਫੁੱਟ, ਉਹ ਮੰਨ ਲਓ 60 ਫੁੱਟ ਜਗ੍ਹਾ ਖੜ ਸਕਦਾ।
ਹਾਂਜੀ ਹਾਂਜੀ।
ਉਸ ਤਰ੍ਹਾਂ ਨੈਚੁਰਲੀ ਜਿਹੜਾ ਉਹ 50 ਫੁੱਟ ਹੀ ਚਲਾਈਦਾ।
ਅੱਛਾ ਅੱਛਾ। ਤੇ ਤੁਸੀਂ ਇਹ ਕਿੰਨੇ ਐਤਕੀਂ ਪਹਿਲੇ ਸਾਲ ਤੋਂ ਕੰਮ ਸ਼ੁਰੂ ਕੀਤਾ ਕਿ ਪਿਛਲੇ ਸਾਲ ਤੋਂ ਕੀਤਾ? ਇੰਨੀ ਮਾੜੀ ਜਿਹੀ ਜਾਣਕਾਰੀ ਦਿਓ।
ਇਹ ਐਤਕਾਂ ਪਹਿਲੇ ਸਾਲ ਹੀ ਆਪਾਂ ਲਿਆਂਦਾ।
ਹਾਂ, ਇਹ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਤਾ ਦੱਸ ਦਿਓ, ਆਪਣਾ ਨਾਮ ਕੀ ਹੈ?
ਲੇਕਿਨ ਮੇਰਾ ਨਾਮ ਸਾਹਿਬਜੀਤ ਸਿੰਘ ਨੰਬਰਦਾਰ, ਪਿੰਡ ਭੱਖਾ ਹਰੀ ਸਿੰਘ ਦਾ ਰਹਿਣ ਵਾਲਾ ਮੈਂ। ਅਜਨਾਲੇ ਦੇ ਨੀਅਰ 2 ਕਿਲੋਮੀਟਰ ਪਹਿਲਾਂ ਆ ਜਾਂਦਾ ਜੀ।
ਹਾਂਜੀ, ਤੇ ਤੁਸੀਂ ਵੀਰਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਜੀ ਵੀ ਇਹ ਸਪਰੇਅ ਕਰਨ ਵਾਸਤੇ ਤੁਹਾਡੇ ਨਾਲ ਕੋਈ ਸੰਪਰਕ ਕਰ ਸਕਦੇ? ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਹਾਂਜੀ, ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ 98142 79006, 9814279006, ਇਹ ਮੇਰਾ ਮੋਬਾਈਲ ਨੰਬਰ ਹੈ।
ਹਾਂਜੀ,
ਪਿੰਡ ਭੱਖਾ ਹਰੀ ਸਿੰਘ ਆ। ਕਿਸੇ ਵੀ ਵੀਰ ਨੇ ਸਪਰੇਅ ਕਰਾਉਣੀ ਹੋਵੇ ਵਧੀਆ, ਇੱਧਰ ਆ ਤੁਸੀਂ ਚੈਨਲ ਰਾਹੀਂ ਦਿਖਾਓ ਵੀਰਾਂ ਨੂੰ ਵੀ ਇੰਨੀ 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 ਧੁੰਦ, ਕੋਈ ਇੰਨਾ ਸਪਰੇਅ ਵਧੀਆ ਨਾ ਫਾਟ ਰਹਿਣੀ। ਇਹਦੇ 29 ਨੋਜ਼ਲਾਂ ਲੱਗੀਆਂ ਜੀ, 29 ਨੋਜ਼ਲਾਂ ਲੱਗੀਆਂ ਤੇ 29 ਨੋਜ਼ਲਾਂ ਇਸ ਤਰ੍ਹਾਂ ਲੈ ਕੇ ਜਾ ਰਹੇ ਆਪਾਂ। ਇੱਕ ਵਾਰੀ ਜਾਵਾਂਗੇ ਤੇ ਇੱਕ ਵਾਰੀ ਆਵਾਂਗੇ ਤੇ ਆਪਾਂ ਅੱਧਾ ਕਿੱਲਾ ਥਾਂ ਜਿਹੜਾ ਵਾ ਉਹ ਲੈ ਜਾਂਦਾ।
ਇਹਦੇ ਵਿੱਚ ਤੁਸੀਂ ਕਿਹੜੀ ਕਿਹੜੀ ਕਣਕ ਦੀ ਸਪਰੇਅ ਕਰਦੇ ਆ? ਵੀ ਕਣਕ ਦੀ ਗੱਲ ਕਰਦੇ ਵੀ ਕਣਕ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਸਪਰੇਅ ਕਰ ਸਕਦੇ ਜੇ?
ਇਹ ਵੇਖੋ ਜੀ, ਇਹਦੇ ਸਪਰੇਅ ਕਰਾਉਣ ਵਾਲੇ ਤੇ ਆ, ਜਿਹੜਾ ਵੀ ਗੰਦ ਵਾਲੀ ਵੀ ਕਰਾ ਸਕਦਾ, ਕੋਈ ਵੀ ਸਪਰੇਅ ਕਰ ਸਕਦਾ। ਸਪਰੇਅ ਤੇ ਨਹੀਂ, ਉਹ ਤਾਂ ਬਾਕੀ ਆਪਣੀ ਮਾਲਕ ਦੀ ਮਰਜ਼ੀ ਹੈ ਨਾ, ਆਪਾਂ ਟੌਨਿਕ ਕਰਨੀ ਆ, ਕੋਈ ਆਪਾਂ ਇਹਨਾਂ ਨੂੰ ਖੁਰਾਕ ਦੇਣੀ ਆ ਕਣਕ ਨੂੰ, ਜਾਂ ਆਪਾਂ ਇਹਨੂੰ ਕੋਈ ਗੰਦ ਵਾਲੀ ਕਰਨੀ, ਉਹਦੇ 'ਚ ਕੋਈ ਮਤਲਬ ਹੀ ਨਹੀਂ। ਤੇ ਜਿਹੜੀ ਦਵਾਈ ਪਾਓਗੇ ਦੂਜੇ ਪੰਪ ਨੂੰ, ਉਹੋ ਹੀ ਇਹਨੇ ਸਪਰੇਅ ਕਰ ਦੇਣੀ ਤੇ ਇੱਕ ਸਾਰ ਇਹਨੇ ਸਾਰੀ ਪੈਲੀ 'ਚ ਸਪਰੇਅ ਕਰਨੀ ਹੈ। ਇਹ ਨਹੀਂ ਵੀ ਕੋਈ ਫਾੜ ਰਹਿ ਗਈ, ਕਦੋਂ ਵਾਧਾ ਹੋ ਗਿਆ, ਕਦੋਂ ਘਾਟਾ ਹੋ ਗਿਆ, ਨਾ। ਜਿੰਨੇ ਦੇ ਤੁਹਾਂ ਬੰਨਤਾ 200 ਲੀਟਰ ਪਾਣੀ, 150 ਲੀਟਰ ਪਾਣੀ ਲਾਉਣਾ। ਅੱਜ ਕੱਲ੍ਹ ਦੂਜੀਆਂ ਦਵਾਈਆਂ ਆਈਆਂ, ਉਹ ਨਵਾਂ ਪਾਣੀ ਕਹਿੰਦੇ ਜ਼ਿਆਦਾ ਤੋਂ ਜ਼ਿਆਦਾ ਲਾਓ, ਤੇ ਪਾਣੀ ਜ਼ਿਆਦਾ ਤਾਂ ਉਹ ਕਿ ਆਪਾਂ ਜਦੋਂ ਦੂਜਿਆਂ ਪੰਪਾਂ ਨਾਲ ਕਰਾਉਣੇ, ਉਹ ਪਾਣੀ ਤੇ ਜ਼ਿਆਦਾ ਲਾਉਂਦੇ, ਪ੍ਰੈਸ਼ਰ ਨਾਲ ਸਿੱਧਾ ਪਾਣੀ ਕੱਢਦੇ, ਫੁਹਾਰਾ ਬਣਾਉਂਦੇ ਹੀ ਨਹੀਂ ਆ।
ਇਹਦਾ ਜਿੰਨਾ ਪਾਣੀ ਜ਼ਿਆਦਾ ਲਾਓਗੇ, ਓਨਾ ਹੀ ਫੁਹਾਰਾ ਜ਼ਿਆਦਾ ਬਣੂ। ਜਿੰਨਾ ਜੇ 200 ਲੀਟਰ ਪਾਣੀ ਲਾਓਗੇ ਤੇ ਧੁੰਦ ਹੀ ਕਰ ਦੇਣਾ ਇਹਨੇ ਪੈਲੀ ਨੂੰ, ਐਨ ਨਵ੍ਹਾ ਦੇਣਾ ਫੜ ਕੇ।
ਤੇ ਇਹ ਤੁਸੀਂ ਪੂਰੀ ਆਸ ਰੱਖਦੇ ਵੀ ਆਪਾਂ ਜਦੋਂ ਕਣਕ ਇਹਦੇ ਵਿੱਚ ਤੁਹਾਨੂੰ ਇਸ ਗੱਲ ਦਾ ਪੱਕਾ ਯਕੀਨ ਵੀ ਕਣਕ ਜਿੰਨੀ ਵੱਡੀ ਹੋ ਜੇ, ਕਣਕ ਦਾ ਕੋਈ ਨੁਕਸਾਨ ਨਹੀਂ ਦੱਸਦੇ। ਸਾਡੇ ਅੰਮ੍ਰਿਤਸਰ ਵਿੱਚ ਤੇ ਹਾਲੇ ਆਪਾਂ ਕੋਈ ਘੱਟ ਹੀ ਇਹੀ ਤਕਨੀਕ ਵੇਖੀ ਆ, ਦੂਜੇ ਇਲਾਕੇ ਵਿੱਚ ਮਾਨਸਾ ਏਰੀਏ 'ਚ ਵਾਹਵਾ ਹੈਗਾ ਵੀ ਦੁਨੀਆ ਵੀਡੀਓ ਰਾਹੀਂ ਆਪਾਂ ਏਦਾਂ ਵੇਖਦੇ ਨੇ। ਹੁਣ ਮੈਂ ਖੁਦ ਇਹਨਾਂ ਦੇ ਕੋਲ ਪਹੁੰਚਿਆ ਵਾਂ ਤੇ ਆਪਣੇ ਅੱਖੀਂ ਵੇਖ ਰਿਹਾ ਵਾਂ ਕਿ ਕਿਹੜੇ ਤਰੀਕੇ ਨਾਲ ਜਿਹੜੀ ਸਪਰੇਅ ਕਰਨ ਡਏ ਨੇ।
ਨਹੀਂ, ਇਹਦਾ ਕੋਈ ਕਣਕ ਦਾ ਵਿੱਚ ਕੋਈ ਨੁਕਸਾਨ ਨਹੀਂ ਹੈ। ਇੱਕ ਵਾਰੀ ਜਿਹੜੀ ਲੀਹ ਪੈਣੀ, 3 ਇੰਚੀ ਦਾ ਇੱਕ ਟਾਇਰ ਆ, ਦੋ ਟਾਇਰ ਹੋ ਗਏ 6 ਇੰਚੀ ਦੇ, ਦੋ ਟਾਇਰ 6 ਇੰਚੀ ਦੇ ਹੋ ਗਏ ਤੇ ਇੱਕ ਕਿੱਲੇ ਦੇ ਵਿੱਚ ਮਤਲਬ ਦੋ ਗੇੜੇ ਲੱਗਣੇ ਆ। ਤੇ 6 ਇੰਚੀ ਨੂੰ ਕਰ ਲਓ, 6 ਚੌਕਾ 24, 2 ਫੁੱਟ ਜਗ੍ਹਾ ਬਣਨੀ ਹੈ ਸਾਰੇ ਕਿੱਲੇ ਦੇ ਵਿੱਚ ਸਪਰੇਅ ਦੀ। ਇੱਕ ਵਾਰੀ ਜਿਹੜੀ ਹੋ ਜਾਣੀ 2 ਫੁੱਟ ਸਾਰੇ, ਮੁੜ ਕੇ ਭਾਵੇਂ 10 ਸਪਰੇਆਂ ਕਰੀ ਜਾਓ, ਉਹਦੇ ਨਾਲ ਮੁੜ ਕੇ ਕੋਈ ਮਤਲਬ ਹੀ ਨਹੀਂ ਹੈਗਾ ਇਸ ਗੱਲ ਦਾ। ਫਿਰ ਜਿੰਨੀ ਮਰਜ਼ੀ ਲੰਘਾਈ ਜਾਓ, ਤੁਹਾਨੂੰ ਉਹ ਉੱਥੇ ਗਾਈ ਜਾਣਾ। ਬੰਦਿਆਂ ਜਿਹੜੀ ਬੰਦਾ ਕਰਦਾ ਵਾ, ਉਹਦੇ ਨਾਲੋਂ ਬਹੁਤ ਘੱਟ ਨੁਕਸਾਨ ਆ ਜੀ। ਪੈਰਾਂ ਨਾਲ ਕੋਈ ਬੂਟਾ ਇੱਕ ਵਾਰੀ ਨਿਕਲ ਗਿਆ, ਜਦੋਂ ਸ਼ੁਰੂ ਤੋਂ ਲੱਗੇ ਬਾਕੀ ਬੂਟੇ ਲਾਗੋਂ ਕਵਰ ਕਰ ਲੈਂਦੇ ਆ, ਲੀਹ ਲੱਗਣੀ ਨਹੀਂ ਤੁਹਾਨੂੰ ਪੰਜਾਂ ਸੱਤਾਂ ਦਿਨ। ਜਿਹੜੀ ਕਿਰਾਏ ਦੀ ਗੱਲ ਆ, ਉਹ ਜਿੰਨਾ ਕੁ ਉਹ ਲੈਂਦੇ ਆ ਦੂਸਰੇ ਪੰਪਾਂ ਵਾਲੇ, 1000 ਲੀਟਰ ਦਾ 1600-1700 ਰੁਪਈਆ ਉਹ ਲੈ ਲੈਂਦੇ ਆ ਜੀ 1000 ਲੀਟਰ ਪਾਣੀ ਦਾ। ਉਹ ਜੇ ਤੁਸੀਂ 2 ਕਿੱਲਿਆਂ, ਜਿੰਨਿਆਂ ਕਿੱਲਿਆਂ 'ਚ ਲਵਾਉਣਾ ਮਾਲਕ ਨੇ, ਉਹ ਵੱਖਰੀ ਗੱਲ ਆ। ਇਹ ਨਹੀਂ ਹੈਗਾ ਵੀ ਇਹਦੇ 'ਚ ਪਾਣੀ ਘੱਟ ਲੱਗੂਗਾ ਜਾਂ ਵਾਧਾ ਘਾਟਾ ਹੋਊਗਾ। ਜਿੰਨਾ ਤੁਸੀਂ ਕਹਿ ਦੋਗੇ ਅਸੀਂ ਓਨਾ ਹੀ ਪਾਣੀ ਲਾ ਦੇਣਾ। ਕਿਰਾਇਆ ਨਾਰਮਲ ਓਨਾ। ਹਾਂ, ਜੇ ਕੋਈ ਦੂਰ ਦੁਰਾਡੇ ਕੋਈ 10 ਕਿਲੋਮੀਟਰ ਜਾਣ ਡਏ ਆ, ਇਹ ਟਰੈਕਟਰ ਨੇ ਫਿਰ ਤੇਲ ਹੀ ਜੇ 10 ਲੀਟਰ ਖਾ ਗਿਆ ਤੇ ਜਾ ਕੇ 5 ਕਿੱਲੇ ਕਰਕੇ ਆਇਆ ਤੇ ਉਹਦਾ ਕੀ ਫਾਇਦਾ ਹੋਊਗਾ? ਬਸ ਓਨਾ ਕੁ ਕਵਰ ਕਰਦੇ ਆ ਅਸੀਂ, ਬਾਕੀ ਨਹੀਂ ਕੋਈ ਗੱਲ। ਬਾਕੀ ਨਾਰਮਲ ਕਿਰਾਇਆ ਜੀ, ਜਿੰਨਾ ਉਹ ਪੰਪ ਲੈ ਰਹੇ, ਲੇਬਰ ਲੈ ਰਹੀ, ਓਨਾ ਹੀ ਅਸੀਂ।